ਦੋਸਤੋ ਇਹ પતિ ਪਤਨੀ ਗੁਰਦਾਸਪੁਰ ਤੋਂ ਨੇ ਔਰ ਦੋਵੇਂ ਹੀ ਪੇਸ਼ੇ ਤੋਂ ਡਾਕਟਰ ਨੇ ਪਰ ਇਸ ਡਾਕਟਰ ਜੋੜੇ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਹੈ ਖਾਸ ਪਿਆਰ ਮਹਿਲਾ ਡਾਕਟਰ ਨੇ 47 ਸਾਲ ਦੀ ਉਮਰ ਵਿੱਚ ਜਿੱਤਿਆ ਮਿਸਿਸ ਪੰਜਾਬ ਦਾ ਖਿਤਾਬ ਹੁਣ ਇਹਨਾਂ ਨੇ ਕਿਹਾ ਕਿ ਪੰਜਾਬੀ ਸੱਭਿਆਚਾਰ ਦੀ ਬਦੌਲਤ ਬਣਾਂਗੀ ਮਿਸ ਇੰਡੀਆ ਜਿੱਥੇ ਨੌਜਵਾਨ ਪੀੜੀ ਪੜ ਲਿਖ ਕੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ ਉੱਥੇ ਹੀ ਇੱਕ ਡਾਕਟਰ ਜੋੜਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਜੀਹਾ ਵੀ ਹੈ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਇੰਨਾ ਪਿਆਰ ਕਰਦਾ ਹੈ ਕਿ ਲਗਾਤਾਰ ਆਪਣੇ ਸੱਭਿਆਚਾਰ ਦੇ ਨਾਲ ਜੁੜਿਆਂ ਵੀਡੀਓਜ਼ ਬਣਾ ਕੇ ਪੰਜਾਬੀ ਸੱਭਿਆਚਾਰ ਪ੍ਰਤੀ ਆਪਣਾ ਪਿਆਰ ਦਿਸ਼ਾ ਰਿਹਾ ਹੈ ਡਾਕਟਰ ਵਰਿੰਦਰ ਮੋਹਨ ਜਿਥੇ ਦਿਮਾਗੀ ਰੋਗਾਂ ਦੇ ਮਾਹਰ ਹਨ ਉਥੇ ਸਰਕਾਰੀ ਹਸਪਤਾਲ ਵਿੱਚ ਸੀਨੀਅਰ ਮੈਡੀਕਲ ਅਫਸਰ ਹਨ ਉਥੇ ਹੀ ਉਹਨਾਂ ਦੀ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਵਿੱਚ ਪੀ ਐਚ ਡੀ ਹਨ ਅਤੇ ਲੈਕਚਰਾਰ ਲੱਗੇ ਹਨ ਡਾਕਟਰ ਤਕਦੀਰ ਪੁਰਾਣੇ ਸੱਭਿਆਚਾਰਕ ਗਾਣਿਆਂ ਤੇ ਉਸੇ ਨਾਲ ਹੀ ਜੁੜੀ ਲੋਕੇਸ਼ਨ ਅਤੇ ਡਰੈਸ ਵਿੱਚ ਐਕਟਿੰਗ ਕਰਦੇ ਹਨ ਅਤੇ ਡਾਕਟਰ ਵਿਰਿੰਦਰ ਮੋਹਨ ਉਸ ਨੂੰ ਕੈਮਰੇ ਵਿੱਚ ਕੈਦ ਕਰਦੇ ਆ ਇਹਨਾਂ ਦੇ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੇ ਆ ਅਤੇ ਇਹਨਾਂ ਵੀਡੀਓਜ਼ ਦੀ ਬਦੌਲਤ ਉਹਨਾਂ ਨੂੰ ਚੰਡੀਗੜ੍ਹ ਵਿਖੇ ਇੱਕ ਸਮਾਗਮ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ ਜਿਸ ਵਿੱਚ ਉਹਨਾਂ ਨੂੰ ਬਾਲੀਵੁੱਡ ਸਟਾਰ ਰਾਹੁਲ ਰਾਏ ਦੇ ਨਾਲ ਮਿਲਣ ਅਤੇ ਕੁਝ ਸਮਾਂ ਬਿਤਾਉਣ ਦਾ ਮੌਕਾ ਵੀ ਮਿਲਿਆ ਇਹੋ ਨਹੀਂ ਕੁਝ ਦਿਨ ਪਹਿਲਾਂ ਆਪਣੇ ਸੱਭਿਆਚਾਰ ਪ੍ਰਤੀ ਦੀ ਬਦੌਲਤ ਹੀ ਚੰਡੀਗੜ੍ਹ ਦੇ ਕਲਾ ਭਵਨ ਵਿਖੇ ਕਰਵਾਏਗੇ ਰੈਂਪ ਤੇ ਪੰਜਾਬ ਪ੍ਰੋਗਰਾਮ ਵਿੱਚ ਡਾਕਟਰ ਤਕਦੀਰ ਮਿਸਿਸ ਪੰਜਾਬ ਚੁਣੇ ਗਏ ਹਨ ਅਤੇ ਹੁਣ ਆਪਣੇ ਇਸ ਸ਼ੌਂਕ ਨੂੰ ਕੌਮੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਦਰਸ਼ਨ ਕਰਨ ਦੀ ਇੱਛਾ ਰੱਖਦੇ ਹਨ ਆਓ ਤੁਹਾਨੂੰ ਦੱਸਦੇ ਹਾਂ ਇਸ ਡਾਕਟਰ ਪਤੀ ਪਤਨੀ ਦੇ ਨਾਲ ਸਾਡੇ ਵੱਲੋਂ ਕੀਤੀ ਗਈ ਵਿਸ਼ੇਸ਼ ਗੱਲਬਾਤ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਡਾਕਟਰ ਤਕਦੀਰ ਮੈਂ ਅਸਿਸਟੈਂਟ ਪ੍ਰੋਫੈਸਰ ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ ਰੀਜਨ ਕੈਂਪਸ ਗੁਰਦਾਸਪੁਰ ਵਿੱਚ ਕੰਮ ਕਰ ਰਹੀ ਹਾਂ ਅਤੇ ਪਿਛਲੇ ਡੇਢ ਸਾਲ ਤੋਂ ਮੈਂ ਇੰਸਟਾਗ੍ਰam ਤੇ ਆਪਣੀ ਇੰਡੀਆ ਤੇ ਪੰਜਾਬ ਦੀ ਓੜ ਕਲਚਰ ਨੂੰ ਪ੍ਰੋਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ ਤੋਂ ਬਚਪਨ ਤੋਂ ਇਸ ਹੀ ਪਰ ਸਾਨੂੰ ਪਤਾ ਹੈ ਕਿ ਪੜ੍ਹਾਈ ਦਾ ਪਹਿਲੂ ਇੱਕ ਸਾਡੀ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਪਹਿਲੂ ਹੈ ਤੇ ਉਹਨੂੰ ਕਰਨਾ ਬਹੁਤ ਜ਼ਰੂਰੀ ਸੀ ਮੇਰੇ ਲਈ ਤੇ ਹੁਣ ਮੈਂ 1 ਡੇਟ ਸਾਲ ਪਹਿਲਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਉਣਾ ਸੀ ਮੈਂ ਪਾ ਲਿਆ ਹੈ ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ ਜੋ ਮੇਰਾ ਹੁਨਰ ਹੈ ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ ਤੇ ਕਿਉਂਕਿ ਇਹ ਜਿਹੜਾ 뮤직 ਹੈ ਮੇਰੇ ਅੰਦਰ ਵਸਿਆ ਹੋਇਆ ਹੈ ਤੇ ਮੈਨੂੰ ਪਤਾ ਹੈ ਕਿ ਇਸ ਕਿਸੇ ਵੀ Song ਦੀ ਕੀ ਜ਼ਰੂਰਤ ਹੈ ਉਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਨੈਸ਼ਨਲ ਇੰਟਰਨੈਸ਼ਨਲ ਅਵਾਰਡ ਮਿਲ ਚੁੱਕੇ ਨੇ ਤੇ ਸ਼ਰਦੀ ਵੱਡੀਆਂ ਸਖਸ਼ੀਤਾ ਨੇ ਮੈਨੂੰ ਸ਼ੁਰੂ ਵਿੱਚ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਜਿਹਦੇ ਨਾਲ ਹੀ ਉਹਨਾਂ ਦੀ ਐਪਰੀਸ਼ੀਏਸ਼ਨ ਸਦਕਾ ਹੀ ਮੈਥੋਂ ਤੱਕ ਪਹੁੰਚੀ ਹੈ। ਉਹ ਲੇਟਸ ਜੀ ਚੰਡੀਗੜ੍ਹ ਦੇ ਅਸੀਂ ਪਹਿਲਾਂ ਤਾਂ ਸਾਨੂੰ ਜੀਡੀ ਪ੍ਰੋਡਕਸ਼ਨ ਦੇ ਆਨਰ ਗੋਰੀ ਰਾਜੀ ਨੇ ਇੱਕ ਬਹੁਤ ਵੱਡਾ ਕਾਰਜਕ੍ਰਮ ਉੱਥੇ ਕੀਤਾ ਆਪਣੇ ਹੋਟਲ ਰੈ residancy ਵਿੱਚ ਜੀਡੀ ਰੈ residancy ਵਿੱਚ ਤੇ ਉੱਥੇ ਸਾਨੂੰ ਉਹਨਾਂ ਨੇ ਐਜ਼ ਅ ਗੈਸਟ ਇਨਵਾਈਟ ਕੀਤਾ ਜਿੱਥੇ ਸਾਨੂੰ ਰਾਹੁ ਰਾਏ ਜੀ ਨਾਲ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਲ ਸਾਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਕਿ ਅਸੀਂ ਓਲਡ ਕਲਚਰ ਨੂੰ ਪ੍ਰੋਮੋਟ ਕਰ ਰਹੇ ਹਾਂ ਤੇ ਉਸ ਤੋਂ ਅਗਲੇ ਦਿਨ ਮੇਰਾ ਚੰਡੀਗੜ੍ਹ ਵਿੱਚ ਇੱਕ ਪੰਜਾਬ ਕਲਾ ਪਵਨ ਵਿੱਚ ਇੱਕ ਪ੍ਰੋਗਰਾਮ ਅਯੋਜਿਤ ਕੀਤਾ ਗਿਆ ਸੀ ਜਿਹਦੇ ਵਿੱਚ ਮਿਸ ਮਿਸਟਰ ਤੇ ਮਿਸਿਜ਼ ਚੰਡੀਗੜ੍ਹ ਜਿਹੜੀਆਂ ਸੀ ਉਹ ਸਿਲੈਕਟ ਕਰਨੇ ਸੀ ਉਹਨਾਂ ਨੇ ਤੇ ਉਹਦੇ ਵਿੱਚ ਮੈਂ ਮੈਂ ਪਾਰਟਿਸਿਪੇਟ ਕੀਤਾ ਜਿਹਦੇ ਵਿੱਚ ਮੈਂ ਮੈਰਿਡ ਊਮਨਸ ਦੀ ਕੈਟਾਗਰੀ ਵਿੱਚ ਸੀ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਤੋਂ ਵੱਡੀ ਉਮਰ ਦੀ ਸੀ ਪਰ ਮੈਂ ਫਰਸਟ ਰਨਰ ਅਪਰੇਕ ਹੀ ਉੱਥੋਂ ਆਪਣੇ ਗੁਰਦਾਸਪੁਰ ਦਾ ਤੇ ਆਪਣੇ ਗੁਨਾਨਦੇਵ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ ਮੈਨੂੰ ਬਹੁਤ ਅੱਛਾ ਲੱਗ ਰਿਹਾ ਤੇ ਇਹ ਹੀ ਮੇਰਾ ਐਂਡ ਨਹੀਂ ਹੈ ਮੈਂ ਅੱਗੇ ਹੋਰ ਜਾਵਾਂਗੀ ਮੈਂ ਨੈਸ਼ਨਲ ਇੰਟਰਨੈਸ਼ਨਲ ਅਵਾਰਡ ਲੈ ਕੇ ਆਵਾਂਗੀ ਤੇ ਆਪਣੀ ਗੁਨਾਨੰਕਦੇਵ ਯੂਨੀਵਰਸਿਟੀ ਤੇ ਆਪਣੇ ਗੁਰਦਾਸਪੁਰ ਕੈਂਪਸ ਦਾ ਨਾਮ ਰੋਸ਼ਨ ਕਰਾਂਗੀ ਕਿਹੜੇ ਮੈਂ ਕਰ ਚੁੱਕੀ ਹਾਂ ਪਾਰਟਿਸਿਪੇਟ ਔਰ ਮੈਂ ਇੱਕ ਲੈਵਲ ਤੱਕ ਪਹੁੰਚ ਵੀ ਚੁੱਕੀ ਹਾਂ ਜਿਹਦੇ ਵਿੱਚ ਮੈਂ ਹਾਂ ਮੈਂ ਮਿਸਿਸ ਇੰਡੀਆ ਦੇ ਜਿਹੜਾ ਹੈਗਾ ਕੰਪੀਟੀਸ਼ਨ ਉਹਦੇ ਵਿੱਚ ਪਾਰਟਿਸਪੇਟ ਕੀਤਾ ਹੈ ਤੇ ਮੈਂ ਨੈਸ਼ਨਲ ਲੈਵਲ ਤੱਕ ਪਹੁੰਚ ਚੁੱਕੀ ਆ ਮੈਂ ਨੈਸ਼ਨਲ ਲੈਵਲ ਤੱਕ ਜਾਵਾਂਗੀ ਤੇ ਆਪਣੇ ਗੁਰਦਾਸਪੁਰ ਸ਼ਹਿਰ ਦਾ ਤੇ ਆਪਣੇ ਗੁਨਾਨੰਦੇਵ ਯੂਨੀਵਰਸਿਟੀ ਦਾ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਹਸਬੰਦ ਦਾ ਨਾਮ ਰੋਸ਼ਨ ਕਰਾਂਗੀ ਜੋ ਕੰਮ ਅਸੀਂ ਕਰਾਂਗੇ ਉਹ ਹੀ ਸਾਡੇ ਬੱਚੇ ਕਰਨਗੇ ਮੈਨੂੰ ਲੱਗਦਾ ਹੈ ਤੇ ਜੇ ਅਸੀਂ ਖੁਦ ਹੀ ਨਾ ਚੀਜ਼ਾਂ ਵਿੱਚ ਵੱਜੇ ਰਹਾਂਗੇ ਆਪਣੇ ਵਿਰਸੇ ਨੂੰ ਦੇਖੋ ਟੈਕਨੋਲੋਜੀ ਡਿਵੈਲਪ ਹੋ ਗਈ ਹੈ ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਆ ਪਰ ਜੇ ਅਸੀਂ ਟੈਕਨੋਲੋਜੀ ਦੇ ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਾਂਗੇ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਤੇ ਜਿਹੜੇ ਕੰਮ ਅਸੀਂ ਕਰਾਂਗੇ ਉਹੀ ਸਾਡੇ ਬੱਚੇ ਸਾਨੂੰ ਵੇਖ ਕੇ ਕਰਨਗੇ ਤੇ ਮੈਨੂੰ ਲੱਗਦਾ ਹੈ ਕਿ ਇਹ ਸਾਡੀ ਅੱਜ ਕੱਲ ਦੀ ਜਿਹੜੀ ਟਾਈਮ ਹੈ ਉਹਦੀ ਇੱਕ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲੀਏ ਆਪਣੇ ਸੋਸ਼ਲ ਨਾਰਮਸ ਆਪਣੀ ਸੋਸ਼ਲ ਵੈਲਿਊਜ਼ ਨੂੰ ਬੱਚਿਆਂ ਨੂੰ ਜਾਣੂ ਕਰਵਾਈਏ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣ ਦਾ ਮੌਕਾ ਦਈਏ ਬੜੀਆ ਫੀਲ ਹੋ ਰਿਹਾ ਔਰ ਹੋਰ ਵੀ ਅੱਗੇ ਜਾਵਾਂਗੇ ਇਹਨਾਂ ਦਾ ਮੈਂ ਪੂਰਾ ਸਾਥ ਦਿੰਦਾ ਆਂ ਔਰ ਸਾਥ ਦੇ ਕੇ ਅਸੀਂ ਨੈਸ਼ਨਲ ਲੈਵਲ ਤੱਕ ਵੀ ਪਹੁੰਚਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਵਿਰਸੇ ਨੂੰ ਸਾਹਮਦੇ ਹੋਏ ਆਪਣੇ ਸੋਸ਼ਲ ਨਾਮਸ ਨੂੰ ਦੇਖਦੇ ਹੋਏ ਅਸੀਂ ਹੋਰ ਅੱਗੇ ਆਵਾਂਗੇ ਤੇ ਇੱਕ ਸੰਦੇਸ਼ ਦਵਾਂਗੇ ਆਪਣੇ ਯੂਥ ਨੂੰ ਕਿ ਆਪਣਾ ਜਿਹੜਾ ਕਲਚਰ ਆ ਉਹਨੂੰ ਵੀ ਸਾਫ਼ ਰੱਖਣਾ ਅ ਅੱਜ ਤੱਕ ਜਿੰਨੇ ਵੀ ਵੀਡੀਓ ਅਸੀਂ ਸ਼ੂਟ ਕੀਤੇ ਆ ਕਰੀਬ 600 650 ਦੇ ਕਰੀਬ ਕਰ ਚੁੱਕੇ ਆ ਔਰ ਉਹਨਾਂ ਵਿੱਚ ਜਿਹੜਾ ਕੈਮਰਾ ਆ ਉਹ ਮੈਂ ਹੀ ਚਲਾ ਰਿਹਾ ਬਾਕੀ ਬਾਕੀ ਕੰਮ ਸਾਰਾ ਮੈਡਮ ਕਰਦੇ ਆ ਮਿਕਸਿੰਗ ਮਾਸਟਿੰਗ ਵੀ ਮੈਡਮ ਹੀ ਕਰਦੇ ਆ ਇਹ ਚੋਇਸ ਹੈ ਮੇਰੀ ਮੇਰੀ ਫੁੱਲ سپورਟ ਹੈ ਔਰ ਜਿਸ ਤੱਕ ਵੀ ਹੋਇਆ ਆ ਮੈਂ ਨੂੰ ਤਾਂ ਮੈਂ ਇੰਟਰਨੈਸ਼ਨਲ ਲੈਵਲ ਤੇ ਦੇਖਣਾ ਚਾਹਾਂਗਾ